ਅੱਜ ਅਸੀਂ ਤੁਹਾਨੂੰ ਪਨੀਰ ਭੁਰਜੀ ਸਪੈਸ਼ਲ ਤਰੀਕੇ ਸੇ ਬਣਾਉਣੀ ਸਿਖਾਵਾਂਗੇ। ਦੇਖੋ, ਪਹਿਲਾਂ ਫਸਟ ਤੁਸੀਂ ਦੋ ਕੜਛੀਆਂ ਤੇਲ ਦੀਆਂ ਪਾਉਣੀਆਂ, ਫਿਰ ਦੋ ਮੋਟੇ ਪਿਆਜ਼ ਔਰ ਨਾਲ ਦੋ ਟਮਾਟਰ ਔਰ ਹਰੀਆਂ ਮਿਰਚਾਂ ਸਵਾਦ ਅਨੁਸਾਰ। ਇਹਨਾਂ ਨੂੰ ਕੱਟ ਕੇ ਆਪਾਂ ਫਰਾਈ ਕਰਨਾ ਹੈ, ਫਰਾਈ ਕਰਨਾ ਵਧੀਆ। ਫਿਰ ਇਹਦੇ ਵਿੱਚ ਸਵਾਦ ਅਨੁਸਾਰ ਹਲਦੀ ਔਰ ਮਸਾਲਾ ਔਰ ਨਮਕ, ਇਹ ਤਿੰਨੇ ਚੀਜ਼ਾਂ ਪਾ ਦੇਣੀਆਂ। ਪਾਉਣ ਤੋਂ ਬਾਅਦ ਅਸੀਂ ਕੀ ਕਰਨਾ ਹੈ? ਪਾਉਣ ਤੋਂ ਬਾਅਦ ਅਸੀਂ ਉਹਨੂੰ ਢੱਕ ਦੇਣਾ। ਨਮਕ ਸਵਾਦ ਅਨੁਸਾਰ ਪਾ ਕੇ ਢੱਕ ਦੇਣਾ ਇਹਨੂੰ। ਫਿਰ ਥੋੜ੍ਹੇ ਟਾਈਮ ਬਾਅਦ ਦੇਖੋ, ਇਸ ਤਰੀਕੇ ਦੇ ਨਾਲ ਮੈਲਟ ਹੋ ਜਾਊਗਾ। ਥੋੜ੍ਹਾ ਥੋੜ੍ਹਾ ਵਿੱਚ ਹਿਲਾਉਂਦੇ ਰਹਿਣਾ ਹੈ। ਫਿਰ ਦੋ ਮਿੰਟ ਵਾਸਤੇ ਢੱਕ ਕੇ ਅਸੀਂ ਪਨੀਰ ਕੋ ਮੈਲਟ ਕਰ ਲੈਣਾ ਪੂਰਾ। ਇਸ ਤਰੀਕੇ ਦੇ ਨਾਲ ਪੂਰਾ ਬਰੀਕ ਕਰ ਲੈਣਾ। ਹੱਥ ਦੇ ਨਾਲ ਕਰਨਾ, ਹੱਥ ਨਾਲ ਕਰ ਲਓ। ਦੇਖੋ, ਪਿਆਜ਼ ਅਸੀਂ ਵਿੱਚ ਵਿੱਚ ਇੱਦਾਂ ਹਿਲਾਉਂਦੇ ਰਹਿਣਾ। ਕਿਉਂ ਹਲਦੀ ਪਹਿਲਾਂ ਪਾਉਣ ਦਾ ਇਹੀ ਫਾਇਦਾ ਹੈ, ਕਿਉਂਕਿ ਹਲਦੀ ਕੱਚੀ ਨਹੀਂ ਰਹਿੰਦੀ। ਜੇ ਕੱਚੀ ਰਹਿ ਜੇ ਤਾਂ ਸਮੈਲ ਮਾਰਦੀ ਹੈ। ਅਤੇ ਹਲਦੀ ਨੂੰ ਇਸ ਤਰੀਕੇ ਦੇ ਨਾਲ ਵਿੱਚ ਪਾ ਕੇ ਪਕਾ ਲੈਣਾ ਵਧੀਆ ਤਰੀਕੇ ਦੇ ਨਾਲ। ਫਿਰ ਅਸੀਂ ਵਿੱਚ ਪਨੀਰ ਪਾ ਲੈਣਾ। ਅੱਧਾ ਕਿਲੋ ਅਸੀਂ ਪਨੀਰ ਲਿਆ ਸੀ। ਫਿਰ ਇਹਨੂੰ ਚੰਗੀ ਤਰ੍ਹਾਂ ਹਿਲਾ ਲੈਣਾ, ਪੂਰਾ ਮਿਕਸ ਕਰ ਲੈਣਾ। ਮਿਕਸ ਕਰਨ ਤੋਂ ਬਾਅਦ ਅਸੀਂ ਪਕਾਉਣਾ ਅੱਧਾ ਘੰਟਾ, ਪੰਦਰਾਂ ਮਿੰਟ। ਦੇਖੋ, ਫਿਰ ਇਸ ਤਰੀਕੇ ਦੇ ਨਾਲ ਇਹ ਤਿਆਰ ਹੋ ਕੇ ਰੈਡੀ ਹੋ ਗਿਆ। ਬਹੁਤ ਹੀ ਵਧੀਆ ਟੇਸਟ ਹੈ। ਤੁਸੀਂ ਇੱਕ ਵਾਰ ਟਰਾਈ ਕਰੋ ਘਰ ਦੇ ਵਿੱਚ ਜ਼ਰੂਰ। ਬਹੁਤ ਹੀ ਵਧੀਆ ਟੇਸਟ ਹੈ ਪਨੀਰ ਦਾ। ਟਰਾਈ ਜ਼ਰੂਰ ਕਰੋ ਜੀ।